ਭੱਟੀ ਭੜੀ ਵਾਲਾ ਸਾਹਿਬ, ਉਹ ਆਪਣਾ ਹਾਜ਼ਰੀ ਲਵਾਉਣਗੇ। ਉਸ ਤੋਂ ਬਾਅਦ ਕੰਟੀਨਿਊ ਉਸੇ ਤਰ੍ਹਾਂ ਚੱਲੀ ਜਾਏਗਾ। ਜਿਹੜੇ ਜਿਹੜੇ ਮੇਰੇ ਮੇਰੇ ਵੀਰਾਂ ਨੇ ਨਾਮ ਨਹੀਂ ਨਾ ਅਜੇ ਤੱਕ ਲਿਖਾਏ, ਉਹ ਨਾਮ ਲਿਖਾ ਦੇਣ ਜਿਹੜੇ ਰਹਿ ਗਏ ਆ, ਤੇ ਫਿਰ ਬਾਅਦ ਵਿੱਚ ਐਵੇਂ ਕੋਈ ਇਤਰਾਜ਼ ਨਾ ਕਰੇ। ਹਾਂਜੀ।
ਸਭ ਤੋਂ ਪਹਿਲਾਂ ਮੰਚ ਤੇ ਸੁਸ਼ੋਭਿਤ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਸਤਿਕਾਰਿਤ ਕਲਮਕਾਰ, ਸਾਹਿਤਕਾਰ, ਵਿਦਵਾਨ ਲੋਕ, ਉਸ ਤੋਂ ਬਾਅਦ ਤੁਸੀਂ ਸਾਰੇ ਸੱਜਣ, ਅੱਛੀਆਂ ਕਲਮਾਂ, ਬਹੁਤ ਕੁਝ ਸੁਣਿਆ, ਬੜਾ ਕੁਝ ਸਿੱਖਣ ਨੂੰ ਮਿਲਿਆ। ਮੈਂ ਅਕਸਰ ਕਹਿੰਦਾ ਹੁੰਦਾ ਜਦੋਂ ਮੇਰੀ ਇੰਟਰਵਿਊ ਕਿਤੇ ਹੁੰਦੀ ਹੁੰਦੀ ਹੈ ਕਿ ਯਾਰ ਮੈਂ ਬਹੁਤ ਸਾਰੀਆਂ ਪਿੱਛੇ ਸਾਹਿਤ ਸਭਾਵਾਂ 'ਚ ਗਿਆ, ਜਿਹੜਾ ਮੌਕਾ ਮੈਨੂੰ ਗੀਤਕਾਰੀ ਦਾ ਸਫ਼ਰ ਸ਼ੁਰੂ ਕਰਨ ਲੱਗਿਆ ਨਹੀਂ ਮਿਲਿਆ, ਉਹਨੂੰ ਮੈਂ ਜਾਣ ਬੁੱਝ ਕੇ ਅਚੀਵ ਕੀਤਾ ਹੁਣ ਕਿ ਮੈਂ ਸਾਹਿਤ ਸਭਾ 'ਚ ਜਾਇਆ ਕਰਾਂ। ਉੱਨੀ ਸੌ ਉਣਾਨਵੇਂ ਦੀ ਗੱਲ, ਮੈਂ ਦਸਵੀਂ ਕਲਾਸ 'ਚ ਪੜ੍ਹਦਾ ਸੀ ਉਦੋਂ। ਲੋਕ ਸੰਗੀਤ ਮੰਡਲੀ ਭਦੌੜ ਮੇਰਾ ਉੱਥੇ ਆਉਣਾ ਜਾਣਾ ਹੋਇਆ। ਬੜੇ ਕ੍ਰਾਂਤੀਕਾਰ ਵਿਚਾਰ, ਬੜੇ ਸਮਾਜਿਕ ਵਿਚਾਰ, ਬੜਾ ਕੁਝ ਛੋਟੀ ਉਮਰ 'ਚ ਸਿੱਖਣ ਨੂੰ ਮਿਲਿਆ ਮੇਰੇ ਸਕੂਲ ਦੇ ਟੀਚਰਾਂ ਤੋਂ, ਬਾਬੂ ਸਿੰਘ ਚੌਹਾਨ ਸਾਹਿਬ। ਮੈਂ ਡਾਕਟਰ ਜਗਤਾਰ ਨੂੰ ਫੋਲੋ ਕੀਤਾ, ਮੈਂ ਪਾਸ਼ ਨੂੰ ਪੜ੍ਹਿਆ, ਮੈਂ ਸ਼ਿਵ ਨੂੰ ਪੜ੍ਹਿਆ, ਬਹੁਤ ਕੁਝ ਸਿੱਖਿਆ। ਪਰ ਗੀਤ ਹਿੱਟ ਹੋ ਜਾਣਾ ਹੋਰ ਚੀਜ਼ ਹੈ, ਗੀਤ ਲਿਖਣਾ ਹੋਰ ਚੀਜ਼ ਹੈ, ਬਹੁਤ ਫਰਕ ਹੈ, ਦੋਨਾਂ ਚੀਜ਼ਾਂ 'ਚ ਫਰਕ ਹੈ। ਮੈਂ ਅਕਸਰ ਕਹਿਣਾ ਹੁੰਦਾ ਜਦੋਂ ਇੰਟਰਵਿਊ ਕਰਦੇ ਨੇ ਕਿ ਜੀ ਤੁਹਾਡਾ ਫਲਾਣਾ ਗੀਤ ਬਹੁਤ ਹਿੱਟ ਹੋਇਆ, ਮੈਂ ਕਿਹਾ ਤੁਸੀਂ ਮੈਨੂੰ ਸਵਾਲ ਇਹ ਨਹੀਂ ਕਰਦੇ ਕਿ ਤੁਸੀਂ ਕੀ ਲਿਖਦੇ ਹੋ, ਤੁਹਾਨੂੰ ਕੀ ਅੱਛਾ ਲੱਗਦਾ। ਤੁਸੀਂ ਸਵਾਲ ਮੈਨੂੰ ਕਰੋ ਕਿ ਤੁਹਾਨੂੰ ਕੀ ਅੱਛਾ ਲੱਗਦਾ। ਇਹ ਲੋਕਾਂ ਨੂੰ ਅੱਛਾ ਲੱਗਿਆ, ਲੋਕਾਂ ਨੇ ਪ੍ਰਵਾਨ ਕੀਤਾ। ਮੈਨੂੰ ਕੀ ਅੱਛਾ ਲੱਗਦਾ ਉਹ ਕੁਛ ਹੋਰ ਹੈ ਜੋ ਮੈਂ ਲਿਖਦਾ ਜਾਂ ਜੋ ਮੈਂ ਲਿਖਣਾ ਚਾਹੁੰਦਾ, ਮੇਰੀ ਕਲਮ ਲਿਖਣਾ ਚਾਹੁੰਦੀ ਹੈ। ਜੋ ਮੈਂ ਉਸ ਸਮੇਂ ਦੇ ਵਿੱਚ ਨਹੀਂ ਸੀ ਕਰ ਪਾਇਆ, ਮੈਂ ਸਾਹਿਤ ਸਭਾਵਾਂ ਜਾ ਕੇ ਬਹੁਤ ਕੁਝ ਸਿੱਖਿਆ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਰਚਨਾਵਾਂ ਇੰਨੀਆਂ ਸੋਹਣੀਆਂ ਪੜ੍ਹੀਆਂ ਨੇ। ਪਤਾ ਨਹੀਂ ਕਿੰਨੇ ਗੀਤ ਉਹਨਾਂ ਦੇ ਰਚਨਾਵਾਂ ਦੇ ਵਿੱਚੋਂ ਬਣਨਗੇ, ਪਤਾ ਨਹੀਂ ਕਿੰਨੇ ਗੀਤ ਬਣਨਗੇ। ਜਦੋਂ ਜਦੋਂ ਅਹ ਪਹਿਲਾਂ ਵੀ ਆਪਣੇ ਚੋਂ ਬਹੁਤ ਸਾਰੇ ਸਾਥੀਆਂ ਨੇ ਇਹ ਗੱਲ ਕਹੀ ਹੈ ਕਿ ਜਦੋਂ ਅਸੀਂ ਜਾਂ ਕੁਝ ਸੁਣਦੇ ਹਾਂ, ਚੰਗਾ ਸੁਣਦੇ ਹਾਂ ਤਾਂ ਵੀ ਗੀਤ, ਕਵਿਤਾ, ਗਜ਼ਲ ਬਣਦੀਆਂ ਨੇ, ਜੇ ਮਾੜਾ ਸੁਣਦੇ ਹਾਂ ਤਾਂ ਵੀ ਬਣਦੀਆਂ। ਮਾੜੇ ਦਾ ਅਸੀਂ ਹੱਲ ਲੱਭਣ ਦੀ ਗੀਤਾਂ ਰਾਹੀਂ ਕੋਸ਼ਿਸ਼ ਕਰਦੇ ਹਾਂ, ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਚੰਗੀਆਂ ਤੇ ਮਾੜੀਆਂ ਦੋਵੇਂ ਹਾਲਾਤ ਜਿਹੜੇ ਨੇ ਕਲਮਾਂ ਤੇ ਅਸਰ ਕਰਦੇ ਨੇ। ਕਲਮਾਂ ਉਹੀ ਹੁੰਦੀਆਂ ਜਿਹੜੀਆਂ ਸਮੇਂ ਦੇ ਨਾਲ ਚੱਲਦੀਆਂ ਨੇ, ਸਮੇਂ ਦੀ ਗੱਲ ਕਰਦੀਆਂ ਨੇ, ਯੁੱਗ ਨੂੰ ਦਰਸਾਉਂਦੀਆਂ ਨੇ, ਸਮੇਂ ਨੂੰ ਬਦਲਦੀਆਂ ਨੇ ਕਲਮਾਂ। ਮੈਂ ਇਹ ਕਹਿਣਾ ਸਮਾਂ ਨਹੀਂ ਬਦਲਦਾ, ਕਲਮਾਂ ਸਮੇਂ ਨੂੰ ਬਦਲ ਦਿੰਦੀਆਂ ਨੇ। ਕਲਮਾਂ ਦੇ ਵਿੱਚ ਇੰਨੀ ਪਾਵਰ, ਇੰਨੀ ਤਾਕਤ ਹੁੰਦੀ ਹੈ। ਸੋ ਕਿਉਂਕਿ ਉਣਾਨਵੇਂ ਦੇ ਵਿੱਚ ਲਾਭ ਜੰਜੂਆ ਦੀ ਆਵਾਜ਼ 'ਚ ਮੇਰਾ ਪਹਿਲਾ ਗੀਤ ਰਿਕਾਰਡ ਹੋ ਗਿਆ ਦਸਵੀਂ ਚ ਪੜ੍ਹਦਿਆਂ ਦਾ। ਪਲੱਸ ਟੂ ਤੱਕ ਬਹੁਤ ਸਾਰੇ ਗੀਤ ਜਿਨ੍ਹਾਂ ਨੂੰ ਤੁਸੀਂ ਸੁਣਿਆ, ਮੇਲਾ ਵੇਖਦੀ ਏ ਮੁਟਿਆਰੇ ਮੇਲਾ ਤੈਨੂੰ ਵੇਖਦਾ, ਮੇਲੇ ਦੇ ਵਿੱਚ ਪਾ ਕੇ ਫਿਰਦੀ ਤੂੰ ਲਹਿੰਗਾ ਫੁਲਕਾਰੀ ਨੀ, ਤੂੰ ਆਈ ਤਾਂ ਮੇਲੇ ਦੇ ਵਿੱਚ ਹੋ ਗਈ ਰੌਣਕ ਭਾਰੀ ਨੀ, ਸੋਨੇ ਰੰਗਾ ਰੰਗ ਤੇਰਾ ਨੀ ਜਿਵੇਂ ਕਣਕ ਦੇ ਖੇਤ ਦਾ, ਮੇਲਾ ਵੇਖਦੀ ਏ ਮੁਟਿਆਰੇ ਮੇਲਾ ਤੈਨੂੰ ਵੇਖਦਾ।
ਉਸ ਤੋਂ ਬਾਅਦ ਚੱਲ ਸੋ ਚੱਲ ਬਹੁਤ ਸਾਰੇ ਗੀਤ ਜਿਹੜੇ ਆਏ, ਤੁਸੀਂ ਸਾਰਿਆਂ ਨੇ ਸੁਣੇ ਨੇ। ਆਪੇ ਹਰਫ ਮੁਹੱਬਤਾਂ ਦੇ ਲਿਖ ਕੇ ਤੂੰ ਵੈਰ ਨੇ ਝਰੀਟ ਮਾਰ ਗਈ, ਅਸੀਂ ਜਿੱਤ ਗਏ ਮੁਕੱਦਮਾ ਪਿਆਰ ਦਾ, ਤੂੰ ਇਸ਼ਕੇ ਦਾ ਕੇਸ ਹਾਰ ਗਈ। ਸੱਤ ਸਮੁੰਦਰੋਂ ਪਾਰ ਵਹਿ ਗਿਆ ਮਾਂ ਦੇ ਲਾਡਲੇ ਪੁੱਤਰ ਵੇ, ਪਿਓ ਤੇਰੇ ਦਾ ਹੱਕ ਦੇਣ ਤੋਂ ਗਏ ਸ਼ਰੀਕ ਵੀ ਮੁੱਕਰ ਵੇ। ਦੱਸ ਕਿਹਦੇ ਸਿਰ ਦੋਸ਼ ਫੜਾਂ ਮੈਂ ਰੁੱਸ ਗਈਆਂ ਤਕਦੀਰਾਂ ਦਾ, ਆ ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰਜ਼ ਅਮੀਰਾਂ ਦਾ, ਆ ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰਜ਼ ਅਮੀਰਾਂ ਦਾ। ਮਮਤਾ ਮਾਰੀ ਮਾਂ ਦੇ ਦੁੱਖ ਲਈ ਮਾਂ ਦਾ ਸਿਰੋਂ ਸੰਦੂਰ ਗਿਆ, ਮਮਤਾ ਮਾਰੀ ਮਾਂ ਦੇ ਦੁੱਖ ਲਈ ਮਾਂ ਦਾ ਸਿਰੋਂ ਸੰਦੂਰ ਗਿਆ, ਪੁੱਤ ਨੂੰ ਬੜਾ ਬਣਾਉਣ ਦੀ ਖਾਤਰ ਬਾਪ ਜਹਾਨੋਂ ਦੂਰ ਗਿਆ। ਮਮਤਾ ਮਾਰੀ ਮਾਂ ਦੇ ਦੁੱਖ ਲਈ ਮਾਂ ਦਾ ਸਿਰੋਂ ਸੰਦੂਰ ਗਿਆ, ਪੁੱਤ ਨੂੰ ਬੜਾ ਬਣਾਉਣ ਦੀ ਖਾਤਰ ਬਾਪ ਜਹਾਨੋਂ ਦੂਰ ਗਿਆ। ਚੇਤੇ ਕਰ ਤੈਨੂੰ ਭੱਟੀ ਭੜੀ ਵਾਲੇ ਉਹਦਾ ਟੁੱਟਿਆ ਦਮ ਜੀਰਾਂ ਦਾ, ਉਹ ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰਜ਼ ਅਮੀਰਾਂ ਦਾ, ਬਾਪੂ ਤੇਰਾ ਗੁਜ਼ਰ ਗਿਆ ਵੇ ਲਾਹੁੰਦਾ ਕਰਜ਼ ਅਮੀਰਾਂ ਦਾ। ਇਹ ਉਹ ਗੀਤ ਜਿਨ੍ਹਾਂ ਦੀ ਮੈਂ ਗੱਲ ਕਰਦਾ, ਜਿਸ ਤੋਂ ਮੈਂ ਸਾਹਿਤ ਸਭਾਵਾਂ ਜਾ ਕੇ ਬਹੁਤ ਕੁਝ ਸਿੱਖਿਆ। ਪਿੱਛੇ ਜੇ ਮੈਂ ਗੱਲ ਅਕਸਰ ਦੋ ਸਿਰਫ ਗੱਲਾਂ ਕਰਨੀਆਂ, ਇੱਕ ਮਾਂ ਬਾਰੇ ਤੇ ਇੱਕ ਪੰਜਾਬ ਬਾਰੇ, ਕਿਉਂਕਿ ਮਾਂ ਦੁਨੀਆ ਦੇ ਵਿੱਚ ਜਿਨ੍ਹਾਂ ਕੋਲ ਹੈਗੀ ਆ ਉਹ ਖੁਸ਼ਕਿਸਮਤ ਨੇ, ਜਿਨ੍ਹਾਂ ਕੋਲ ਨਹੀਂ ਹੈਗੀ ਉਹਨਾਂ ਨੂੰ ਮਾਂ ਨੂੰ ਚੇਤੇ ਰੱਖਣਾ ਚਾਹੀਦਾ, ਉਹ ਮਾਂ ਕਰਕੇ ਇਸ ਦੁਨੀਆ ਦੇ ਉੱਤੇ ਨੇ। ਇੱਕ ਮੈਂ ਛੋਟੀ ਜਿਹੀ ਗੱਲ, ਇੱਕ ਕਾਫੀ ਇੰਟੈਲੀਜੈਂਟ ਮੁੰਡਾ ਪੜ੍ਹਿਆ, ਕੋਈ ਧਾਰਮਿਕ ਕਿਸੇ ਦੇ ਲੜ ਲੱਗਿਆ, ਗਿਆਨ ਹੋ ਗਿਆ, ਬਾਬਾ ਬਣ ਗਿਆ, ਪੜ੍ਹਿਆ ਲਿਖਿਆ ਬਾਬਾ ਜੀ ਨੂੰ ਅਸੀਂ ਕਹਿੰਦੇ ਆ ਨਹੀਂ ਜਿਹੜੇ ਆਪਾਂ ਜਿਨ੍ਹਾਂ ਦੇ ਪੈਰੀਂ ਹੱਥ ਲਾਉਂਦੇ ਆ, ਪਰ ਸਾਰੇ ਲੋਕ ਉਹਦੇ ਪੈਰੀਂ ਹੱਥ ਲਾਉਣ, ਕਿਉਂਕਿ ਅਸੀਂ ਮੈਂ ਤੁਹਾਨੂੰ ਬਹੁਤ ਚਿਰ ਦਾ ਨਿੱਜੀ ਤੌਰ ਤੇ ਜਾਣਦਾ ਸੀ ਵੀ ਅੱਛੇ ਖਿਆਲਾਂ ਵਾਲਾ, ਅੱਛੇ ਵਿਚਾਰਾਂ ਵਾਲਾ। ਨਾਲ ਉਹਦੀ ਮਾਂ ਖੜੀ ਤੇ ਲੋਕ ਉਹਦੇ ਉਹਦੇ ਪੈਰਾਂ ਨੂੰ ਬਾਬੇ ਦੇ ਹੱਥ ਲਾਉਣ ਤੇ ਮੈਂ ਉਹਦੀ ਮਾਂ ਨੂੰ ਮਾਂ ਦੇ ਪੈਰੀਂ ਹੱਥ ਲਾਇਆ। ਉਹ ਕਹਿੰਦਾ ਤੂੰ ਬਾਬੇ ਦੇ ਪੈਰੀਂ ਨਹੀਂ ਹੱਥ ਲਾਇਆ। ਮੈਂ ਕਿਹਾ ਇਹ ਨਾ ਹੁੰਦੀ ਤੇ ਬਾਬਾ ਨਾ ਹੁੰਦਾ, ਮਾਂ ਨੂੰ ਮਾਂ ਦੇ ਪੈਰੀਂ ਹੱਥ ਲਾਓ, ਸਤਿਕਾਰ ਮਾਂ ਦਾ ਕਰਨਾ। ਬਾਬਾ ਬਣਾਇਆ ਇਹ ਮਾਂ ਨੇ ਪੈਦਾ ਕੀਤਾ ਤਾਂ ਬਾਬਾ ਬਣਿਆ ਇਹ, ਜਿਹਦੇ ਤੁਸੀਂ ਪੈਰੀਂ ਹੱਥ ਲਾਓ, ਮਾਂ ਕੋਲ ਖੜੀ ਹੈ ਜਿਹਨੇ ਜਨਮ ਦਿੱਤਾ, ਜਿਹਦੀ ਹੋਂਦ ਕਰ ਜਿਹਦਾ ਅਕਸ ਹੈ ਉਹ। ਸੋ ਮਾਂ ਬਾਰੇ ਮੈਂ ਕੁਛ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਪਿੱਛੇ ਜਿਹੇ ਇੱਕ ਮੇਰਾ ਦੋਸਤ ਹੈ ਬਹੁਤ ਅੱਛਾ, ਉਹਦਾ ਮੈਨੂੰ ਫੋਨ ਆਇਆ ਕਿ ਯਾਰ ਮੇਰੀ ਮਾਂ ਇਸ ਦੁਨੀਆ 'ਚ ਨਹੀਂ ਰਹੀ। ਕਲਮ ਭਾਵੁਕ ਹੋ ਜਾਂਦੀ ਆ, ਮਨ ਭਾਵੁਕ ਹੋ ਜਾਂਦਾ ਕਿ ਮੇਰੀ ਵੀ ਇੱਕ ਮਾਂ ਹੁੰਦੀ ਸੀ, ਮੇਰੀ ਵੀ ਇੱਕ ਮਾਂ ਹੁੰਦੀ ਸੀ, ਸਿਰ ਤੇ ਠੰਡੜੀ ਛਾਂ ਹੁੰਦੀ ਸੀ। ਮੇਰੀ ਵੀ ਇੱਕ ਮਾਂ ਹੁੰਦੀ ਸੀ, ਸਿਰ ਤੇ ਠੰਡੀ ਛਾਂ ਹੁੰਦੀ ਸੀ, ਉਹਦੇ ਨਾਲ ਸੀ ਦੁਨੀਆ ਮੇਰੀ, ਉਹ ਮੇਰਾ ਸ਼ਹਿਰ ਗਰਾਂ ਹੁੰਦੀ ਸੀ। ਮੇਰੀ ਵੀ ਇੱਕ ਮਾਂ ਹੁੰਦੀ ਸੀ, ਸਿਰ ਤੇ ਠੰਡੀ ਛਾਂ ਹੁੰਦੀ ਸੀ। ਮਾਂ ਦੀ ਕੁੱਖ ਤੋਂ ਜਨਮ ਲਿਆ ਜਦ ਲੱਖਾਂ ਪੀੜਾਂ ਸਹੀਆਂ ਮਾਂ ਨੇ, ਮਾਂ ਦੀ ਕੁੱਖ ਤੋਂ ਜਨਮ ਲਿਆ ਜਦ ਲੱਖਾਂ ਪੀੜਾਂ ਸਹੀਆਂ ਮਾਂ ਨੇ, ਦਰਦ ਕਲੈਣੇ ਜਰ ਜਰ ਕੇ ਪਰ ਮੁਖ ਤੋਂ ਸੀ ਤੱਕ ਕਹੀ ਨਾ ਮਾਂ ਨੇ।
ਉਹਦੇ ਪੈਰਾਂ ਦੇ ਵਿੱਚ ਜੰਨਤ, ਉਹਦੇ ਪੈਰਾਂ ਦੇ ਵਿੱਚ ਜੰਨਤ, ਉਹੀ ਰੱਬ ਖੁਦਾ ਹੁੰਦੀ ਸੀ। ਮੇਰੀ ਵੀ ਇੱਕ ਮਾਂ ਹੁੰਦੀ ਸੀ, ਸਿਰ ਤੇ ਠੰਡੜੀ ਛਾਂ ਹੁੰਦੀ ਸੀ, ਉਹਦੇ ਨਾਲ ਸੀ ਦੁਨੀਆ ਮੇਰੀ, ਉਹ ਮੇਰਾ ਸ਼ਹਿਰ ਗਰਾਂ ਹੁੰਦੀ ਸੀ। ਛੋਟੇ ਹੁੰਦਿਆਂ ਬਾਪੂ ਨੇ ਜਦ ਹਰ ਗਲਤੀ ਤੇ ਘੂਰੀ ਵੱਟਣੀ, ਛੋਟੇ ਹੁੰਦਿਆਂ ਬਾਪੂ ਨੇ ਜਦ ਹਰ ਗਲਤੀ ਤੇ ਘੂਰੀ ਵੱਟਣੀ, ਮਾਂ ਨੇ ਝੱਟ ਬੁੱਕਲ ਵਿੱਚ ਲੈਣਾ, ਦੇਸੀ ਘਿਓ ਦੀ ਚੂਰੀ ਕੁੱਟਣੀ। ਛੋਟੇ ਹੁੰਦਿਆਂ ਜਦ ਬਾਪੂ ਨੇ ਹਰ ਗਲਤੀ ਤੇ ਘੂਰੀ ਵੱਟਣੀ, ਮਾਂ ਨੇ ਝੱਟ ਬੁੱਕਲ ਵਿੱਚ ਲੈਣਾ, ਦੇਸੀ ਘਿਓ ਦੀ ਚੂਰੀ ਕੁੱਟਣੀ। ਆਪਣੇ ਹੱਥੀਂ ਚੋਗ ਚੁਗਾ ਕੇ ਦਿਲ ਤੋਂ ਖੁਸ਼ ਉਹ ਤਾਂ ਹੁੰਦੀ ਸੀ। ਮੇਰੀ ਵੀ ਇੱਕ ਮਾਂ ਹੁੰਦੀ ਸੀ, ਸਿਰ ਤੇ ਠੰਡੀ ਛਾਂ ਹੁੰਦੀ ਸੀ। ਹੱਥੀਂ ਪਾਲ ਪਲੋਸ ਕੇ ਮਾਂ ਨੇ ਕਰਨ ਕਮਾਈਆਂ ਦੂਰ ਸੀ ਤੋਰੇ, ਹੱਥੀਂ ਪਾਲ ਪਲੋਸ ਕੇ ਮਾਂ ਨੇ ਕਰਨ ਕਮਾਈਆਂ ਦੂਰ ਸੀ ਤੋਰੇ। ਕੀ ਪਤਾ ਸੀ ਇੰਜ ਖਾਣਗੇ ਵਿੱਚੋਂ ਵਿੱਚ ਗਮਾਂ ਦੇ ਝੋਰੇ। ਅੱਜ ਛੱਡ ਕੇ ਜੋ ਦੂਰ ਚਲੀ ਗਈ, ਅੱਜ ਛੱਡ ਕੇ ਜੋ ਦੂਰ ਚਲੀ ਗਈ, ਪਲ ਨਾ ਕਦੇ ਪਰਾਂ ਹੁੰਦੀ ਸੀ। ਅੱਜ ਛੱਡ ਕੇ ਜੋ ਦੂਰ ਚਲੀ ਗਈ, ਪਲ ਨਾ ਕਦੇ ਪਰਾਂ ਹੁੰਦੀ ਸੀ। ਮੇਰੀ ਵੀ ਇੱਕ ਮਾਂ ਹੁੰਦੀ ਸੀ, ਸਿਰ ਤੇ ਠੰਡੀ ਛਾਂ ਹੁੰਦੀ ਸੀ। ਅੱਗੇ ਜੀ ਸੁਣਨ ਵਾਲੀ ਗੱਲ ਹੈ ਜੀ। ਕਹਿੰਦਾ ਮਾਂ ਤਾਂ ਮਾਂ ਹੈ, ਨਾਮ ਜਪਣ ਲਈ ਸਭ ਤੋਂ ਪਹਿਲਾਂ ਮਾਂ ਦਾ ਨਾਂ ਹੈ। ਜਿਹਦੇ ਘਰ 'ਚ ਮਾਂ ਹੁੰਦੀ ਹੈ ਉਹਨੂੰ ਗੁਰਦੁਆਰੇ, ਮੰਦਰ, ਮਸਜਿਦ ਕਿਤੇ ਜਾਣ ਦੀ ਲੋੜ ਨਹੀਂ। ਮਾਂ ਦੇ ਪੈਰਾਂ ਨੂੰ ਹੱਥ ਲਾ ਲਓ ਤੇ ਬਹੁਤ ਸਾਰੀ ਸ਼ਕਤੀ ਮਾਂ ਦੀ ਜਿਹੜੀ ਹੈ, ਜੋ ਉਹਦੇ ਵਿੱਚ ਸ਼ਕਤੀ ਹੈ, ਜਿਹਨੇ ਦੇਵੀ ਦੇਵਤੇ ਜਨਮੇ, ਜਿਹਨੇ ਪੀਰ ਪੈਗੰਬਰ, ਜੋ ਉਹ ਤੋਂ ਬਾਅਦ ਸ਼ਕਤੀ ਕਿੱਥੇ ਹੋ ਸਕਦੀ ਹੈ? ਜਿਹੜਾ ਬੰਦਾ ਬਣਾਉਂਦਾ ਸ਼ਕਤੀ ਤਾਂ ਉਹਦੇ ਕੋਲ ਹੈ ਨਾ, ਜਿਹਨੇ ਪੈਦਾ ਕੀਤਾ। ਅਸੀਂ ਉਹਨੂੰ ਭੁਲਾ ਦਿੰਦੇ ਹਾਂ ਉਹ ਸ਼ਕਤੀ ਨੂੰ। ਕਹਿੰਦਾ ਮਾਂ ਤਾਂ ਮਾਂ ਹੈ, ਨਾਮ ਜਪਣ ਲਈ ਸਭ ਤੋਂ ਪਹਿਲਾਂ ਮਾਂ ਦਾ ਨਾਂ ਹੈ। ਗੁਰੂਆਂ ਪੀਰ ਫਕੀਰਾਂ ਤੋਂ ਕੀ ਰੱਬ ਤੋਂ ਪਹਿਲਾਂ ਮਾਂ ਦਾ ਨਾਂ ਹੈ। ਮਾਂ ਤਾਂ ਮਾਂ ਹੈ, ਨਾਮ ਜਪਣ ਲਈ ਸਭ ਤੋਂ ਪਹਿਲਾਂ ਮਾਂ ਦਾ ਨਾਂ ਹੈ। ਗੁਰੂਆਂ ਪੀਰ ਫਕੀਰਾਂ ਤੋਂ ਕੀ ਰੱਬ ਤੋਂ ਪਹਿਲਾਂ ਮਾਂ ਦਾ ਨਾਂ ਹੈ। ਸੱਚ ਆਖੇ ਭੱਟੀ ਭੜੀ ਵਾਲਾ, ਉਹ ਮਾਂ ਤਾਂ ਹਰ ਇੱਕ ਥਾਂ ਹੁੰਦੀ ਸੀ। ਮੇਰੀ ਵੀ ਇੱਕ ਮਾਂ ਹੁੰਦੀ ਸੀ, ਸਿਰ ਤੇ ਠੰਡੀ ਛਾਂ ਹੁੰਦੀ ਸੀ। ਉਹਦੇ ਨਾਲ ਸੀ ਦੁਨੀਆ ਮੇਰੀ, ਉਹ ਮੇਰਾ ਸ਼ਹਿਰ ਗਰਾਂ ਹੁੰਦੀ ਸੀ। ਮੇਰੀ ਵੀ ਇੱਕ ਮਾਂ ਹੁੰਦੀ ਸੀ। ਸੋ ਕਿਉਂਕਿ ਮਾਂ ਦਾ ਸ਼ਬਦ ਹੀ ਐਸਾ ਹੈ ਕਿ ਹਰ ਬੰਦਾ ਸਤਿਕਾਰ ਵਜੋਂ ਸਿਰ ਝੁਕ ਜਾਂਦਾ ਹੈ, ਭਾਵੁਕ ਵੀ ਹੋ ਜਾਂਦੇ ਹਾਂ ਅਸੀਂ। ਤੇ ਗੱਲ ਇੱਕ ਹਕੀਕਤ ਦੀ ਕਲਮ ਦੀ ਕਰਨ ਲੱਗਿਆ, ਜਿਹੜੀ ਪੰਜਾਬ ਦੀ ਦੂਜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਪਿੱਛੇ ਆਪਾਂ ਸਾਰਿਆਂ ਨੇ ਇੱਕ, ਮੈਂ ਇਹਨੂੰ ਬਹੁਤ ਵੱਡਾ ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬ ਦਾ ਸੰਤਾਪ ਕਹਾਂਗਾ, ਜਿਹੜੀ ਅਸੀਂ ਜਹਾਜ਼ਾਂ 'ਚ ਜਹਾਜ਼ ਭਰ ਕੇ ਬੱਚੇ ਬਾਹਰ ਗਏ, ਸਾਡੇ ਪੰਜਾਬ ਖਾਲੀ ਹੋ ਗਿਆ। ਪੰਜਾਬ ਦੇ ਇੱਕ ਦੁਆਬੇ ਦੇ ਵਿੱਚ ਮੈਂ ਇੱਕ ਘਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਉਹ ਦੋ ਘਰ ਬਹੁਤ ਵੱਡੇ ਵੱਡੇ, ਪਿੰਡ ਤੋਂ ਬਾਹਰ ਰੋਡ ਦੇ ਉੱਤੇ ਬਹੁਤ ਵੱਡੀਆਂ ਵੱਡੀਆਂ ਦੋ ਹਵੇਲੀਆਂ ਬਣੀਆਂ ਹੋਈਆਂ। ਉੱਥੇ ਫੰਕਸ਼ਨ ਸੀ ਤੇ ਅਸੀਂ ਉਹਨਾਂ ਹਵੇਲੀਆਂ ਦੇ ਉੱਤੇ ਸ਼ਾਮ ਜਿਵੇਂ ਅੰਦਰ ਫੰਕਸ਼ਨ ਤੋਂ ਬਾਅਦ ਕੋਠੇ ਦੇ ਉੱਤੇ ਚਲੇ ਗਏ, ਚਲੋ ਬਾਹਰ ਉੱਪਰ ਚੱਲ ਕੇ ਦੇਖਦੇ ਹਾਂ ਛੱਤ ਤੇ।
ਜਦੋਂ ਉਹਨਾਂ ਉਸ ਹਵੇਲੀ ਦੇ ਅਸੀਂ ਛੱਤ ਤੇ ਗਏ ਤੇ ਐਦਾਂ ਕੰਧ ਦੇ ਨਾਲ ਜਾ ਕੇ ਜਦੋਂ ਦੇਖਿਆ ਤੇ ਇੱਕ ਘਰ ਬਹੁਤ ਛੋਟਾ ਜਿਹਾ ਢਿਆ ਟੁੱਟਿਆ ਖੰਡਰ ਬਣ ਚੁੱਕਿਆ ਘਰ ਦੇਖਿਆ। ਮੇਰੇ ਦੇਖਦੇ ਦੇਖਦੇ ਤਾਂ ਕਾਂ ਆਇਆ ਤੇ ਉਹਦੇ ਬਨੇਰੇ ਤੇ ਬੋਲਣ ਲੱਗ ਗਿਆ। ਸਾਡਾ ਸੱਭਿਆਚਾਰ, ਸਾਡਾ ਕਲਚਰ, ਸਾਡਾ ਜਿਹੜਾ ਸਮਾਜ ਹੈ, ਉਹ ਕਹਿੰਦਾ ਕਿ ਜਦੋਂ ਕਾਂ ਨੇ ਬੋਲਣਾ ਹੁੰਦਾ ਤਾਂ ਕਿਸੇ ਪ੍ਰਾਹੁਣੇ ਨੇ ਆਉਣਾ ਹੁੰਦਾ। ਮੈਂ ਕਿਹਾ ਕਾਂ ਬੜਾ, ਇਹ ਕਾਂ ਇੱਧਰ ਅਸੀਂ ਪ੍ਰਾਹੁਣੇ ਤਾਂ ਇੱਧਰ ਆਏ ਹੋਏ ਹਾਂ, ਹਵੇਲੀ ਤੇ ਬੋਲਣਾ ਚਾਹੀਦਾ, ਉਹ ਖੰਡਰ ਦੇ ਉੱਤੇ ਕਾਂ ਕਿਵੇਂ ਬੋਲਦਾ? ਮੈਂ ਨਾਲ ਦੇ ਨੂੰ ਪੁੱਛਿਆ ਉਹਨੂੰ ਜਿਹਦੇ ਘਰ ਅਸੀਂ ਗਏ ਸੀ ਕਿ ਵੀ ਆਹ ਯਾਰ ਘਰ ਜਿਹੜੇ ਨੇ ਪੁਰਾਣੇ, ਉਹ ਕਹਿੰਦਾ ਜੀ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਸੀ, ਮੈਨੂੰ ਇੰਨਾ ਕੁ ਯਾਦ ਹੈ ਕਿ ਇੱਕ ਫੀਏਟ ਕਾਰ ਜਾਂਦੀ ਸੀ ਬਹੁਤ ਸਪੀਡ ਨਾਲ, ਇਹ ਜਿਹੜੀ ਮੂਹਰੇ ਸੜਕ ਪੱਕੀ ਹੈ, ਇਹ ਕੱਚੀ ਹੁੰਦੀ ਸੀ ਉਦੋਂ ਪਈ, ਅਸੀਂ ਉਹਦੇ ਪਿੱਛੇ ਪਿੱਛੇ ਨਿਆਣੇ ਸਾਰੇ ਦੌੜਦੇ ਸੀ, ਉਹ ਕਾਰ ਚਲੇ ਗਈ ਤੇ ਮੁੜ ਕੇ ਸਾਨੂੰ ਪਤਾ ਹੀ ਨਹੀਂ ਉਹ ਬੰਦੇ ਕਿੱਥੇ ਗਏ ਤੇ ਮੁੜ ਕੇ ਇਸ ਘਰ 'ਚ, ਇਸ ਪਿੰਡ 'ਚ ਵਾਪਸ ਨਹੀਂ ਆਏ। ਸਮਾਂ ਗੁਜ਼ਰਿਆ, ਇੱਕ ਦਿਨ ਰਾਤ ਨੂੰ ਮੈਂ ਦੋ ਪੌਣੇ ਦੋ ਵਜੇ ਜਾਗ ਖੁੱਲੀ ਤੇ ਮੈਂ ਪਾਣੀ ਪੀਤਾ। ਫਿਰ ਮਨ 'ਚ ਆਇਆ ਕਿ ਯਾਰ ਕਾਂ ਗਲਤ ਜਗ੍ਹਾ ਤੇ ਬੋਲਦਾ ਸੀ, ਕਾਂ ਨੂੰ ਉੱਥੇ ਨਹੀਂ ਸੀ ਬੋਲਣਾ ਚਾਹੀਦਾ, ਕਾਂ ਗਲਤ ਬਨੇਰੇ ਤੇ ਬੋਲਦਾ ਸੀ, ਕਾਂ ਨੂੰ ਇੱਥੇ ਬੋਲਣਾ ਚਾਹੀਦਾ ਸੀ ਜਿੱਥੇ ਅਸੀਂ ਮਹਿਮਾਨ ਆਏ ਸੀ। ਇੱਕ ਗੀਤ ਨੇ ਜਨਮ ਲਿਆ ਜਿਹਦੇ 'ਚ ਪੰਜਾਬ ਦੀ ਉਹ ਤਰਾਸਦੀ ਜਿਹਨੂੰ ਅਸੀਂ ਹੰਢਾਇਆ, ਜਿਹਨੂੰ ਅਸੀਂ ਪੰਜ ਸੱਤ ਦਸ ਸਾਲਾਂ ਬਾਅਦ ਅਸੀਂ ਕਿਹਾ ਕਰਾਂਗੇ ਕਿ ਅਸੀਂ ਬਹੁਤ ਵੱਡੀ ਗਲਤੀ ਕੀਤੀ, ਅਸੀਂ ਪੰਜਾਬ ਆਪਣਾ ਜਿਹੜਾ ਸਾਡੀ ਜਵਾਨੀ ਸੀ ਅਸੀਂ ਗੁਆ ਬੈਠੇ। ਇਹ ਸਾਨੂੰ ਦਸ ਸਾਲਾਂ ਬਾਅਦ ਇਸ ਪੀੜ ਦਾ ਅਹਿਸਾਸ ਹੋਊਗਾ ਜਦੋਂ ਅਸੀਂ ਹੋਰ ਜਿਹੜੇ ਲੋਕਾਂ ਦੇ ਪਰਿਵਾਰਾਂ ਦੇ ਬੱਚੇ ਸਾਰੇ ਬਾਹਰ ਨੇ, ਉਹ ਜਦੋਂ ਬਜ਼ੁਰਗ ਹੋ ਜਾਣਗੇ ਉਦੋਂ ਇਕੱਲੇ ਰਹਿ ਜਾਣਗੇ, ਫਿਰ ਉਹਨਾਂ ਨੂੰ ਯਾਦ ਆਊਗੇ ਆਪਣੇ ਬੱਚਿਆਂ ਦੀ, ਆਪਣੇ ਪੰਜਾਬ ਦੀ, ਅਸੀਂ ਕੀ ਗੁਆ ਲਿਆ, ਕੀ ਕੀ ਖੱਟਿਆ, ਕੀ ਗੁਆਇਆ। ਕਾਂ ਨੂੰ ਇੱਕ ਸੁਨੇਹਾ ਜੀ ਪਰਦੇਸੀਆਂ ਵਾਸਤੇ ਕਿ ਉੱਡ ਜਾ ਬਨੇਰੇ ਉਤੋਂ ਛੱਡ ਘੁਰਲਾਉਣਾ ਵੇ, ਕਿਹਨੂੰ ਤੂੰ ਬੁਲਾਉਣਾ ਇੱਥੇ ਦੱਸ ਕਿਹਨੇ ਆਉਣਾ ਵੇ, ਕਿਹਨੂੰ ਤੂੰ ਬੁਲਾਉਣਾ ਇੱਥੇ ਦੱਸ ਕਿਹਨੇ ਆਉਣਾ ਵੇ। ਕਈ ਸਾਲ ਪਹਿਲਾਂ ਇਸ ਘਰ ਦੇ ਤਾਂ ਜੀ ਸਾਰੇ ਛੱਡ ਕੇ ਮਕਾਨ ਕਿਤੇ ਦੂਰ ਨੱਸ ਗਏ, ਜਾ ਉੱਡ ਜਾ ਬਨੇਰੇ ਉਤੋਂ ਕਾਵਾਂ ਗੁਆਂਢੀ ਕਿਤੇ ਦੂਰ ਵਸ ਗਏ, ਜਾ ਉੱਡ ਜਾ ਬਨੇਰੇ ਉਤੋਂ ਕਾਵਾਂ ਗੁਆਂਢੀ ਕਿਤੇ ਦੂਰ ਵਸ ਗਏ। ਫਿਰ ਉਸ ਘਰ ਦੀ ਉਹ ਬੰਦਾ ਕਹਿੰਦਾ ਜੀ ਇਹ ਘਰ ਨਾ ਸਾਡਾ, ਜਿਹੜੇ ਇਹ ਘਰ ਬਣਿਆ ਸੀ ਜਿਹੜਾ ਪੁਰਾਣਾ, ਇਹ ਸਾਡੇ ਪਿੰਡ ਦਾ ਪਹਿਲਾ ਘਰ ਸੀ ਜਿਹੜਾ ਪਿੰਡ ਤੋਂ ਬਾਹਰ ਬਣਿਆ ਸੀ ਫਿਰਨੀ ਦੇ ਉੱਤੇ, ਔਰ ਸਭ ਤੋਂ ਵੱਡਾ ਘਰ ਸੀ ਇਹ। ਹੁਣ ਅਸੀਂ ਵੱਡੇ ਬਣਾ ਲਏ ਪਰ ਇਹ ਘਰ ਸਭ ਤੋਂ ਵੱਡਾ ਹੁੰਦਾ ਸੀ। ਕਹਿੰਦਾ ਕਰਕੇ ਦੀਦਾਰ ਇਸ ਘਰ ਦੇ ਬਜ਼ੁਰਗਾਂ ਦਾ ਲੋਕਾਂ ਦਾ ਸੀ ਦਿਨ ਚੰਗਾ ਲੰਘਦਾ। ਕਰਕੇ ਤਾਂ ਆਉਂਦੇ ਜਾਂਦੇ ਮੱਥਾ ਟੇਕਣਾ ਬਾਬਾ ਜੀ ਨੂੰ। ਕਰਕੇ ਦੀਦਾਰ ਇਸ ਘਰ ਦੇ ਬਜ਼ੁਰਗਾਂ ਦਾ ਲੋਕਾਂ ਦਾ ਸੀ ਦਿਨ ਚੰਗਾ ਲੰਘਦਾ, ਪਰ ਹੁਣ ਤਿੜੀਆਂ ਚੁਗਾਠਾਂ ਉੱਤੇ ਦਿਸਦਾ ਏ ਜਿੰਦਰਾ ਵੀ ਘਸੇ ਜਿਹੇ ਰੰਗ ਦਾ। ਕਰਕੇ ਦੀਦਾਰ ਇਸ ਘਰ ਦੇ ਬਜ਼ੁਰਗਾਂ ਦਾ ਲੋਕਾਂ ਦਾ ਸੀ ਦਿਨ ਚੰਗਾ ਲੰਘਦਾ, ਪਰ ਹੁਣ ਤਿੜੀਆਂ ਚੁਗਾਠਾਂ ਉੱਤੇ ਦਿਸਦਾ ਏ ਜਿੰਦਰਾ ਵੀ ਘਸੇ ਜਿਹੇ ਰੰਗ ਦਾ। ਪਿੰਡ ਦੀਆਂ ਰੌਣਕਾਂ ਤੇ ਮਾਣ ਸੀ ਜੋ ਇਹਨਾਂ ਨਾਲ ਲੱਗਦਾ ਉਦਾਸੀਆਂ ਦੇ ਵਿੱਚ ਧਸ ਗਏ, ਜਾਂ ਉੱਡ ਜਾ ਬਨੇਰੇ ਉਤੋਂ ਕਾਵਾਂ ਗੁਆਂਢੀ ਕਿਤੇ ਦੂਰ ਵਸ ਗਏ, ਜਾਂ ਉੱਡ ਜਾ ਬਨੇਰੇ ਉਤੋਂ ਕਾਵਾਂ ਗੁਆਂਢੀ ਕਿਤੇ ਦੂਰ ਵਸ ਗਏ।
ਵਸਿਆ ਵਿਦੇਸ਼ ਜਾ ਕੇ ਸਾਰਾ ਪਰਿਵਾਰ, ਘਰ ਬਣ ਕੇ ਖੰਡਰ ਜਿਹਾ ਰਹਿ ਗਿਆ। ਵਸਿਆ ਵਿਦੇਸ਼ ਜਾ ਕੇ ਸਾਰਾ ਪਰਿਵਾਰ, ਘਰ ਬਣ ਕੇ ਖੰਡਰ ਜਿਹਾ ਰਹਿ ਗਿਆ। ਉਹ ਵਿਹੜਿਆਂ ਤੇ ਚੁੱਲ੍ਹਿਆਂ ਚੋਂ ਗਿੱਠ ਗਿੱਠ ਘਾਹ ਉੱਗਾ, ਕੰਧਾਂ ਤੋਂ ਪਲਸਤਰ ਲਹਿ ਗਿਆ। ਵਸਿਆ ਵਿਦੇਸ਼ ਜਾ ਕੇ ਸਾਰਾ ਪਰਿਵਾਰ, ਘਰ ਬਣ ਕੇ ਖੰਡਰ ਜਿਹਾ ਰਹਿ ਗਿਆ। ਵਿਹੜਿਆਂ ਤੇ ਚੁੱਲ੍ਹਿਆਂ 'ਚ ਗਿੱਠ ਗਿੱਠ ਘਾਹ ਉੱਗਾ, ਕੰਧਾਂ ਤੋਂ ਪਲਸਤਰ ਲਹਿ ਗਿਆ। ਇਹ ਕਾਹਦੀਆਂ ਕਮਾਈਆਂ, ਇਹ ਕਾਹਦੇ ਰੋਜ਼ਗਾਰ, ਜਿਹੜੇ ਵਸਦੇ ਘਰਾਂ ਦੇ ਘਰ ਇੰਜ ਡੱਸ ਗਏ। ਜਾ ਉੱਡ ਜਾ ਬਨੇਰੇ ਤੋਂ ਕਾਵਾਂ, ਗੁਆਂਢੀ ਕਿਤੇ ਦੂਰ ਵਸ ਗਏ। ਜਾ ਉੱਡ ਜਾ ਬਨੇਰੇ ਤੋਂ ਕਾਵਾਂ, ਗੁਆਂਢੀ ਕਿਤੇ ਦੂਰ ਵਸ ਗਏ। ਤਾਂ ਅਖੀਰ 'ਚ ਇੱਕ ਸੁਨੇਹਾ ਕਿ ਭੱਟੀ ਭੜੀ ਵਾਲਾ ਆਖੇ, ਇੰਜ ਜੇ ਘਰਾਂ ਦੇ ਘਰ ਛੱਡ ਕੇ ਹੀ ਤੁਰ ਗਏ ਪੰਜਾਬ ਨੂੰ। ਤੁਹਾਨੂੰ ਅਸੀਂ ਕਮਾਈ ਕਰਕੇ ਵਾਪਸ ਆਉਣ ਵਾਸਤੇ ਭੇਜਿਆ, ਕਮਾਈਆਂ ਕਰਕੇ ਵਾਪਸ, ਪੰਛੀ ਵੀ ਕਮਾਈ ਦਾਣਾ ਕਮਾ ਕੇ ਆਪਣੇ ਆਲ੍ਹਣੇ ਵਾਪਸ ਆਉਂਦਾ। ਕਿ ਭੱਟੀ ਭੜੀ ਵਾਲਾ ਆਖੇ, ਇੰਜ ਜੇ ਘਰਾਂ ਦੇ ਘਰ ਛੱਡ ਕੇ ਹੀ ਤੁਰ ਗਏ ਪੰਜਾਬ ਨੂੰ। ਉਹ ਕਿੱਥੇ ਗਈ ਆ ਰੰਗਲੇ ਪੰਜਾਬ ਦੀ ਜਵਾਨੀ, ਅਸੀਂ ਦਿਆਂਗੇ ਜਵਾਬ ਕੀ ਝਨਾਬ ਨੂੰ। ਭੱਟੀ ਭੜੀ ਵਾਲਾ ਆਖੇ, ਇੰਜ ਜੇ ਘਰਾਂ ਦੇ ਘਰ ਛੱਡ ਕੇ ਹੀ ਤੁਰ ਗਏ ਪੰਜਾਬ ਨੂੰ। ਕਿੱਥੇ ਗਈ ਆ ਰੰਗਲੇ ਪੰਜਾਬ ਦੀ ਜਵਾਨੀ, ਅਸੀਂ ਦਿਆਂਗੇ ਜਵਾਬ ਕੀ ਝਨਾਬ ਨੂੰ। ਜਾ ਕਾਵਾਂ ਜਾ ਕੇ ਪਰਦੇਸੀਆਂ ਦੇ ਕੋਲ, ਸਾਡੀ ਕਰੀਂ ਫਰਿਆਦ ਮੂੰਹੋਂ ਬੋਲ ਦੱਸ ਕੇ। ਜਾ ਉੱਡ ਜਾ ਬਨੇਰੇ ਉੱਤੋਂ ਕਾਵਾਂ, ਗੁਆਂਢੀ ਕਿਤੇ ਦੂਰ ਵਸ ਗਏ। ਜਾ ਉੱਡ ਜਾ ਬਨੇਰੇ ਉੱਤੋਂ ਕਾਵਾਂ, ਗੁਆਂਢੀ ਕਿਤੇ ਦੂਰ ਵਸ ਗਏ। ਜਾ ਉੱਡ ਜਾ ਬਨੇਰੇ ਉੱਤੋਂ ਕਾਵਾਂ, ਗੁਆਂਢੀ। ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਧੰਨਵਾਦ ਕਰਾਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਮਲਕੀਤ ਸਿੰਘ ਭਾਮ ਸਾਹਿਬ, ਜਿਹੜੇ ਸੁਖਬਾਣੀ ਅਦਾਰਾ ਤੇ ਨਾਲ ਹੀ ਸਾਡੀ ਸੁਰ ਸਾਹਿਤ ਜਿਹੜੀ ਅਸੀਂ ਸਭਾ, ਉਹਦੇ ਸਾਰੇ ਮੈਂਬਰ ਸਾਹਿਬਾਨ ਦਾ, ਕਿ ਜਿਨ੍ਹਾਂ ਨੇ ਇਸ ਨਿਮਾਣੇ ਨੂੰ ਤੁਹਾਡੇ ਵਰਗੀਆਂ ਮਹਾਨ ਕਲਮਾਂ, ਮਹਾਨ ਸ਼ਖਸੀਅਤਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਸੋ ਸਾਰਿਆਂ ਦਾ ਮੈਂ ਸਦਾ ਰਿਣੀ ਰਹਾਂਗਾ, ਸਦਾ ਧੰਨਵਾਦੀ ਰਹਾਂਗਾ। Thank you so much. ਸਤਿ ਸ਼੍ਰੀ ਅਕਾਲ ਜੀ ਸਾਰੇ।